ਕਿ ਦੋਵੇਂ ਮੁਲਕ ਰਾਜ਼ੀ ਹੋ ਗਏ ਹੈ ਔਰ ਪਾਕਿਸਤਾਨ ਦੇ ਵੱਲੋਂ ਵੀ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ ਕਿ ਅਸੀਂ ਵੀ ਜਿਹੜਾ ਹੈ ਉਹ ਸੀਜ਼ ਫਾਇਰ ਚਾਹੁੰਦੇ ਸੀ, ਪੀਸ ਚਾਹੁੰਦੇ ਸੀ। ਇਸ਼ਾਕ ਡਾਰ ਹੋਰਾਂ ਦਾ ਟਵੀਟ ਆਇਆ ਔਰ ਜਿਹੜੀ ਰਾਤ ਭਰ ਬੈਠਕ ਚੱਲੀ ਹੈ, ਕੀ ਕੁਝ ਖਾਸ ਉਸ ਬੈਠਕ ਦੇ ਵਿੱਚ ਰਿਹਾ ਕਿ ਜਿਸ ਤੋਂ ਬਾਅਦ ਦੋਹਾਂ ਮੁਲਕਾਂ ਦੇ ਦਰਮਿਆਨ ਬਣੇ ਤਣਾਅ ਨੂੰ ਘੱਟ ਕਰਨ ਦੀ ਅਮਰੀਕਾ ਦੀ ਜਿਹੜੀ ਮਧਿਅਸਥਤਾ ਰਹੀ ਹੈ, ਕਿਵੇਂ ਕਾਮਯਾਬ ਹੋਈ ਹੈ? ਨਿਊਜ਼ ਰੂਮ ਦਾ ਰੁਖ ਕਰਾਂਗੇ, ਪ੍ਰਿੰਸ ਮੇਰੇ ਸਹਿਯੋਗੀ ਲਗਾਤਾਰ ਬਣੇ ਹੋਏ ਆ। ਪ੍ਰਿੰਸ, ਜਿਹੜੀ ਇਹ ਰਾਤ ਭਰ ਬੈਠਕ ਚੱਲੀ ਹੈ, ਕਹਿੰਦੇ ਉਸ ਦਾ ਹੀ ਨਤੀਜਾ ਹੈ ਕਿ ਹੁਣ ਜਿਹੜੀ ਹੈ ਸਥਿਤੀ ਤਣਾਅ ਵਾਲੀ ਨਹੀਂ ਰਹੇਗੀ। ਪਾਕਿਸਤਾਨ ਵਾਲੇ ਪਾਸਿਓਂ ਟਵੀਟ ਆ ਗਏ ਹੈ, ਇੰਡੀਆ ਵਾਲੇ ਪਾਸਿਓਂ ਕਿਸ ਕਿਸ ਦੇ ਵੱਲੋਂ ਜਿਹੜਾ ਹੈ ਬਿਆਨ ਜਿਹੜਾ ਹੈ ਅਫੀਸ਼ੀਅਲ ਤੌਰ ਦੇ ਉੱਤੇ ਸਾਹਮਣੇ ਆਏ ਨੇ?
ਸਭ ਤੋਂ ਪਹਿਲਾਂ ਨਵਜੋਤ, ਦੱਸ ਦਈਏ ਕਿ ਭਾਰਤ ਦੀ ਕੋਈ ਵੀ ਪ੍ਰਤੀਕਿਰਿਆ ਇਸ ਤੇ ਨਹੀਂ ਆਈ ਹੈ, ਪਰ ਫਿਰ ਵੀ ਡੋਨਾਲਡ ਟਰੰਪ, ਜੋ ਕਿ ਵਿਸ਼ਵ ਸੁਪਰ ਪਾਵਰ ਮੁਲਕ ਅਮਰੀਕਾ ਦੇ ਪ੍ਰੈਜ਼ੀਡੈਂਟ ਦਾ ਇਹ ਕਹਿਣਾ ਹੈ ਕਿ ਲੰਬੀ ਗੱਲਬਾਤ ਤੋਂ ਬਾਅਦ ਦੋਹੇ ਮੁਲਕ ਮੰਨ ਗਏ ਨੇ। ਇੰਡੀਆ ਪਾਕਿਸਤਾਨ ਦੇ ਵਿੱਚ ਜੋ ਜੰਗ ਦਾ ਬਿਗੁਲ ਵੱਜ ਗਿਆ ਸੀ, ਜਿਸ ਨਾਲ ਮਾਹੌਲ ਇਸ ਵਕਤ ਇੰਨਾ ਤਣਾਅਪੂਰਨ ਸੀ, ਪਰ ਇਹ ਵੀ ਗੱਲ ਦੇਖਿਆ ਜਾਵੇ ਕਿ ਅੱਜ ਸਵੇਰ ਤੋਂ ਧਮਾਕਿਆਂ ਦੀ ਆਵਾਜ਼ ਜਦੋਂ ਛੇ ਸੱਤ ਵਜੇ ਤੋਂ ਬਾਅਦ ਰੁਕੀ ਤਾਂ ਉਸ ਤੋਂ ਬਾਅਦ ਫੋਨ ਖੜਕਣੇ ਸ਼ੁਰੂ ਹੋਏ। ਅਮਰੀਕਾ ਦੇ ਫੋਨ ਸਿੱਧਾ ਆਰਮੀ ਚੀਫ ਪਾਕਿਸਤਾਨ ਨੂੰ ਗਿਆ, ਕਿਉਂਕਿ ਪਰਮਾਣੂ ਬੈਠਕ ਦਾ ਜ਼ਿਕਰ ਚੱਲ ਰਿਹਾ ਸੀ। ਉਹਨਾਂ ਨੂੰ ਜ਼ਰੂਰ ਦਬਕਾ ਦਿੱਤਾ ਹੋਣਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ।